H D F C bank ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ। ਜੋ ਹਮਸੇ ਟਕਰਾਏਗਾ ਆਏਗਾ, ਜੋ ਹਮਸੇ ਟਕਰਾਏਗਾ ਹੋ ਜਾਏਗਾ। ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ।
H D F C bank ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
H D F C bank ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
H D F C bank ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
H D F C bank ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਬੈਂਕ ਦੇ ਬਾਹਰ ਧਰਨਾ ਲਗਾਇਆ ਹੈ, ਕੀ ਕਾਰਨ ਹੈ ਜੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ ਪੰਡਿਤ ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ Punjab ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਜੀਤ ਸਿੰਘ ਭੰਗਾਲੀ ਜੀ, ਜੋ ਅੱਜ ਸਾਨੂੰ ਇੱਥੇ ਰੋਡ ਪ੍ਰਦਰਸ਼ਨ ਕਰਨਾ ਪਿਆ ਗਿਆ ਜੀ। ਇੱਥੇ ਆਪਣੇ ਪਿੰਡ ਪੰਡੋਰੀ ਤੋਂ ਕੋਈ ਆਪਣੇ ਐਸੀ ਭਾਈਚਾਰਾ ਵਾ, ਕੋਈ ਆਪਣੇ ਭੈਣ ਭਰਾ ਜਿਨ੍ਹਾਂ ਨੇ ਕੋਈ ਐਫਡੀਆਂ ਕਰਵਾਈਆਂ ਹੋਈਆਂ ਸੀ, ਐਫਡੀਆਂ ਕਰਵਾਈਆਂ, ਇੱਥੇ ਬੈਂਕ ਨੇ ਜਿਹੜਾ ਇਹਨਾਂ ਨਾਲ ਘਪਲਾ ਕੀਤਾ ਹੋਇਆ ਵਾ। ਜੇ ਉਹਦੇ ਸਬੰਧ ਦੇ ਵਿੱਚ ਸਾਨੂੰ ਇਨਸਾਫ ਨਾ ਦਿੱਤਾ ਗਿਆ, ਬਹੁਤ ਵਾਰੀ ਅੱਗੇ ਪੁੱਛਦੇ ਗਏ ਆ ਤੇ ਪੁੱਛਦੇ ਪਏ, ਦੋ ਚਾਰ ਪੰਜ ਵਾਰੀ ਆਏ ਆ ਇਹਨਾਂ ਨੂੰ ਇੱਥੋਂ ਆ ਕੇ ਅੱਜ ਕਰਦੇ ਕੱਲ ਕਰਦੇ ਆ, ਤੇ ਇਹ ਜਿਹੜੇ ਆ ਭੈਣ ਭਰਾਵਾਂ ਨੂੰ ਜਿਹੜੇ ਇਹਨਾਂ ਦੇ ਤੰਗ ਪਰੇਸ਼ਾਨ ਕਰਦੇ ਪਏ ਆ। ਇਹ ਜਿਹੜਾ ਬੈਂਕ ਆ, ਇਹ ਘਪਲਾ ਕਰ ਰਿਹਾ H D F C bank.
ਕਾਹਦੀਆਂ ਕਾਹਦੇ ਪੈਸੇ?
ਇਹ ਜੀ ਆ ਇਹਨਾਂ ਨੇ ਐਫਡੀਆਂ ਕਰਵਾਈਆਂ ਹੋਈਆਂ ਨੇ।
ਐਫਡੀਆਂ ਕਰਵਾਈਆਂ ਸੀ?
ਐਫਡੀਆਂ ਕਰਵਾਈਆਂ ਹੋਈਆਂ।
ਤੇ ਕੀ ਐਫਡੀਆਂ ਲੈਣ ਆਉਂਦੇ ਆ ਤੇ ਕੀ ਕੀ ਕਿਹਾ ਜਾਂਦਾ ਬੈਂਕ ਵੱਲੋਂ? ਕੀ ਕਿਹਾ ਜਾਂਦਾ ਬੈਂਕ ਵੱਲੋਂ ਜਦੋਂ
ਬੈਂਕ ਵੱਲੋਂ ਆ ਕੇ ਕਿਹਾ ਜਾਂਦਾ ਹੈ ਵੀ ਅੱਜ ਕਰਦੇ ਆ, ਕੱਲ ਕਰਦੇ ਆ। ਇਹਦੇ ਸਬੰਧ ਵਿੱਚ ਜਿਹੜਾ ਆ ਜੀ ਇਹ ਘਪਲਾ ਕਰ ਰਿਹਾ ਬੈਂਕ।
ਕੀ ਸਮਝਦੇ ਹੁਣ?
ਇਹ ਜੀ ਅਜੇ ਇਹ ਆ ਵੀ ਆਪਾਂ ਰੋਡ ਕਰਨ ਦੇ ਪ੍ਰਦਰਸ਼ਨ ਕਰਨ ਦੇ ਇਹਦਾ ਬੈਂਕ ਦਾ, ਤੇ ਇਹਦਾ ਵੀ ਜਿਹੜਾ ਘਰਾਓ ਕਰਾਂਗੇ। ਜੇ ਸਾਨੂੰ ਕੋਈ ਇਨਸਾਫ ਮਿਲ ਜੂ ਤੇ ਠੀਕ ਹੈ, ਨਹੀਂ ਤੇ ਲੰਮੇ ਸਮੇਂ ਤੱਕ।
ਤੁਹਾਡੀ ਕਿਸੇ ਬੈਂਕ ਦੇ ਅਧਿਕਾਰੀ ਨਾਲ ਗੱਲਬਾਤ ਹੋਈ?
ਸਾਡੀ ਇਹ ਜਿਹੜਾ ਬੋਬੀ ਐਨੀ ਆ ਜੀ, ਇਹਦੇ ਨਾਲ ਗੱਲਬਾਤ ਕੀਤੀ ਮੁੰਡਿਆਂ ਨੇ ਤੇ ਇਹਨੇ ਕੋਈ ਜਵਾਬ ਨਹੀਂ ਸਾਨੂੰ ਦਿੱਤਾ, ਤੇ ਅੱਕ ਕੇ ਸਾਨੂੰ ਜਿਹੜਾ ਆ ਅੱਕ ਕੇ ਜਿਹੜਾ ਸਾਨੂੰ ਆ ਅੱਜ ਰੋਡਾਂ ਦੇ ਉੱਤੇ ਬਹਿਣਾ ਪਿਆ ਜੀ।
ਕਿੰਨਾ ਪਰਿਵਾਰ ਹੈ ਜਿਨ੍ਹਾਂ ਦੇ ਪੈਸੇ ਜੀ ਐਫਡੀਆਂ ਦੇ ਫਸੇ ਆ?
ਇਹ ਜੀ ਆਪਣਾ ਤੀਹ ਤੀਹ ਬੱਤੀ ਪਰਿਵਾਰ ਆ ਜੀ ਜਿਨ੍ਹਾਂ ਦੀਆਂ ਐਫਡੀਆਂ ਜੀ।
ਡੇਢ ਕਰੋੜ ਦੇ ਕਰੀਬ ਘਪਲਾ ਹੋਇਆ।
ਡੇਢ ਕਰੋੜ ਰੁਪਏ ਦਾ, ਘੱਟ ਤੋਂ ਘੱਟ ਡੇਢ ਕਰੋੜ ਦਾ ਜਿਹੜਾ ਘਪਲਾ ਹੋਇਆ ਜੀ।
ਇਹ ਕਿਹਦੀ ਜ਼ਿੰਮੇ- ਸਾਰੀ ਜ- ਜਿਹੜੇ ਬੈਂਕ ਦਾ ਹੈ? ਕ-
ਬੈਂਕ ਦਾ, ਹਾਂਜੀ, H D F C bank.
ਹੁਣ ਕੀ ਮੰਗ ਕਰਦੇ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਲੰਮੇ ਸਮੇਂ ਲਈ ਇੱਦਾਂ ਧਰਨਾ ਪ੍ਰਦਰਸ਼ਨ ਹੋਊਗਾ।
ਇਹ ਇਹ
ਭਗਵਾਨ ਵਾਲਮੀਕ ਮਹਾਰਾਜ ਜੀ।
ਕੀ ਆਸ਼ਵਾਸਨ ਮਿਲਿਆ ਮੈਨੇਜਰ ਸਾਹਿਬ ਨੂੰ ਮਿਲੇ ਅੱਜ?
ਕਿ ਅੱਜ ਕਿਉਂ ਧਰਨਾ ਇੱਥੇ ਲਾਇਆ ਗਿਆ ਬੈਂਕ ਦੇ ਬਾਹਰ?
ਮੇਰਾ ਨਾਮ ਸਰ ਵਿਕਰਮਜੀਤ ਸਿੰਘ ਆ। ਇਹ ਬੈਂਕ ਵੱਲੋਂ ਫਰਾਡ ਕੀਤਾ ਗਿਆ ਸੀ ਐਫਡੀਆਂ ਦੇ ਨਾਂ ਤੇ।
ਤੇ ਉਸ ਸੰਬੰਧ ਵਿੱਚ ਅੱਜ ਧਰਨਾ ਲਾਇਆ ਗਿਆ ਸੀਗਾ।
ਹੂੰ
ਅੱਜ ਮੈਨੇਜਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਨੌਵਾਂ ਬੰਦਿਆਂ ਦੀ ਲਿਸਟ ਦੇ ਦਿੱਤੀ ਆ, ਜਿਨ੍ਹਾਂ ਦੀ ਅਪਰੂਵਲ, ਦਸਾਂ ਬੰਦਿਆਂ ਦੀ, ਜਿਹਦੇ ਵਿੱਚ ਜਿਨ੍ਹਾਂ ਦੀ ਅਪਰੂਵਲ ਮਿਲ ਗਈ ਉਹਨਾਂ ਦੇ ਕੱਲ੍ਹ ਤੱਕ ਪੈਸੇ ਆ ਜਾਣਗੇ।
ਠੀਕ ਹੈ। ਹੂੰ
ਤੇ ਅਗਲੇ ਨੌ ਬੰਦਿਆਂ ਦੀ ਲਿਸਟ ਉਹਨਾਂ ਨੇ ਫੇਰ ਭੇਜ ਦਿੱਤੀ ਸੀ, ਉਹਨਾਂ ਦੇ ਵੀ ਨਾਂ ਦੱਸ ਦਿੱਤੇ ਆ ਤੇ ਉਹਨਾਂ ਦੇ ਵੀ ਪੈਸੇ ਜਿਹੜੇ ਅਗਲੇ ਸ਼ੁੱਕਰਵਾਰ ਤੱਕ ਆ ਜਾਣਗੇ, ਪੂਰਾ ਭਰੋਸਾ ਦੇ ਦਿੱਤਾ ਵਾ।
ਫਰੋਡ ਕੀ ਕੀਤਾ ਗਿਆ ਵਾ?
ਫਰਾਡ ਸਰ ਐਫ ਡੀਆਂ ਕੀਤੀਆਂ ਕਰ- ਕਰਵਾਈਆਂ ਗਈਆਂ ਸੀ ਪਰਿਵਾਰਾਂ ਵੱਲੋਂ। ਕਿਸੇ ਨੇ ਕਿਸੇ ਨੇ ਦਸ ਲੱਖ ਦੀ, ਕਿਸੇ ਨੇ ਛੇ ਲੱਖ ਦੀ, ਕਿਸੇ ਨੇ ਚਾਰ ਲੱਖ ਦੀ।
ਹੂੰ ਹੂੰ
ਉਹਨਾਂ ਦਾ ਬੈਂਕ ਮੁਲਾਜ਼ਮ ਹੈ ਬੋਬੀ ਮੈਣੀ, ਜਿਹਨੇ ਕਿ ਇਹ ਐਫ ਡੀਆਂ ਤੁੜਵਾ ਕੇ ਤੇ ਆਪਣੇ ਸੱਜਣਾ ਦੇ ਦੋਸਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਕੇ ਤੇ ਧੋਖਾ ਕੀਤਾ ਗਿਆ ਮੁਲਾਜ਼ਮ।
ਅੱਛਾ। ਇਹ ਕਦੋਂ ਦਾ ਕਰਦਾ ਆ ਰਿਹਾ ਸੀ ਇਹ ਬੰਦਾ ਜਿਹੜਾ ਫਰੋਡ ਹੈ?
ਇਹ ਸਰ ਸਾਨੂੰ ਸਾਲ ਕੁ ਦੇ ਲਗਭਗ ਹੋ ਗਿਆ ਹੈ।
ਹੂੰ
ਜਿੱਦਾਂ ਜਿੱਦਾਂ ਜਿਹਦੀ ਜਿਹਦੀ ਐਫ ਡੀ ਪੂਰੀ ਹੁੰਦੀ ਗਈ, ਉਹ ਉਸ ਹਿਸਾਬ ਨਾਲ ਆਉਂਦਾ ਗਿਆ ਸੀਗਾ ਤੇ ਉਦਾਂ ਉਦਾਂ ਉਹਨੂੰ ਪਤਾ ਲੱਗਦਾ ਗਿਆ ਵੀ ਇਹ ਫਰਾਡ ਹੋ ਗਿਆ।
ਕੀ ਲੱਗਦਾ ਇਹ ਬੈਂਕ ਨੂੰ ਚੂਨਾ ਲਾਉਂਦਾ ਇਹ ਬੰਦਾ ਇਹ?
ਹਾਂ ਸਰ, ਪੂਰਾ ਪੂਰਾ ਬੈਂਕ
ਤੇ ਹੁਣ ਕੀ ਲੱਗਦਾ ਇੱਥੇ ਕਿ ਕਾਰਵਾਈ ਚਾਰ ਸੌ ਵੀਹ ਪਰਚਾ ਹੋਣਾ ਚਾਹੀਦਾ ਇੱਥੇ?
ਪਰਚਾ ਹੋ ਗਿਆ।
ਸਰ ਐਕਚੁਅਲੀ ਉਹ ਜੇਲ੍ਹ ਦੇ ਵਿੱਚ ਆ।
ਅੱਛਾ।
ਜਿਹੜੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਅਗਾੜੀ ਪੈਸੇ ਪਾਈ, ਉਹ ਵੀ ਜੇਲ੍ਹ ਦੇ ਵਿੱਚ ਨੇ।
ਠੀਕ ਹੈ।
ਤੇ ਸਾਨੂੰ ਮੈਨੇਜਰ ਸਾਹਿਬ ਵੱਲੋਂ ਅ, ਪਹਿਲਾਂ ਕਿਹਾ ਗਿਆ ਸੀ ਵੀ ਪੰਦਰਾਂ ਤਰੀਕ ਤੱਕ ਤੁਹਾਡੇ ਜਿਹੜੇ ਪੈਸੇ ਉਹ ਪੈ ਜਾਣਗੇ।
ਅੱਛਾ।
ਉਸ ਤੋਂ ਬਾਅਦ ਪੰਜ ਤਰੀਕ, ਚਾਰ ਤਰੀਕ ਲਾਰਿਆਂ ਦੇ ਵਿੱਚ ਕੰਮ ਚੱਲਦਾ ਗਿਆ ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਪ੍ਰੋਟੈਸਟ ਕਰਨਾ ਪਿਆ ਵਾ। ਪਰ ਅੱਜ ਸਾਨੂੰ ਉਹਨਾਂ ਨੇ ਪੂਰਾ ਪ੍ਰੋਪਰ ਭਰੋਸਾ ਦੇ ਦਿੱਤਾ, ਲਿਸਟ ਦਿਖਾਤੀ ਆ ਕਿ ਪੈਸੇ ਪੈ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀਆਂ ਦੇ ਵੀ
ਹੂੰ
ਪੈਸੇ ਸਾਰੇ ਪਾਏ ਗਏ ਨਹੀਂ ਕਿ ਕੱਟ ਵੱਢ ਕੀਤਾ ਗਿਆ ਕੁਛ?
ਸਾਰੇ ਪਾਏ ਗਏ ਨੇ, ਵਿਆ- ਵਿਆਜ ਸਮੇਤ ਪੈਸੇ ਦਿੱਤੇ ਗਏ।
ਮੈਨੂੰ ਇਹ ਦੱਸੋ ਵੀ ਜਿਹੜੀ ਇਹ ਤੁਹਾਡੀ ਕਿਹੜੀ ਯੂਨੀਅਨ ਹੈ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਜਿਨ੍ਹਾਂ ਦੀ?
ਅਸੀਂ ਸਰ ਕਿਸਾਨ ਜਥੇਬੰਦੀ ਆ, ਵਾਲਮੀਕੀ ਸਭਾ ਆ, ਸਾਰੇ ਭਰਾਵਾਂ ਨੇ ਸਾਡੀ ਸਪੋਰਟ ਕੀਤੀ ਆ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ ਆ, ਸਾਰੇ ਭੈਣ ਭਰਾ ਬਹੁਤ ਸਪੋਰਟ ਕੀਤੀ ਹੈ ਸਾਰਿਆਂ ਨੇ।
ਹੂੰ ਓਕੇ। ਹੂੰ ਠੀਕ ਹੈ।
ਹਾਂ, ਮੇਰੇ ਨਾਲ ਵੀ ਛੇ ਲੱਖ ਦਾ ਫਰਾਡ ਹੋਇਆ, ਕਿਸੇ ਨਾਲ ਚੌਦਾਂ ਲੱਖ ਦਾ, ਕਿਸੇ ਨਾਲ ਸੱਤ ਲੱਖ ਦਾ।
ਹੂੰ
ਇਸ ਤਰ੍ਹਾਂ ਕਰਕੇ ਅਸੀਂ ਐਫ ਆਰ ਆਈ ਦੇ ਵਿੱਚ ਅਮਾਉਂਟ ਵੇਖੀਏ, ਇੱਕ ਕਰੋੜ ਤੇ ਚਾਲੀ ਲੱਖ ਦੀ ਅਮਾਉਂਟ ਜਿਹੜੀ ਆ ਉਹ ਫਰਾਡ।
ਮੈਨੂੰ ਇਹ ਫਰੋਡ ਕਰਦੇ ਕਿਸ ਤਰ੍ਹਾਂ ਸੀ? ਬੈਂਕ 'ਚ ਰਕਮ ਜਮ੍ਹਾਂ ਹੁੰਦੀ ਸੀ, ਉਸ ਤੋਂ ਬਾਅਦ ਐਫ ਡੀ ਕਰ ਦਿੰਦੇ ਸੀ ਜਾਂ ਇਹ ਕਿਸ ਤਰ੍ਹਾਂ ਕਰਦੇ ਸੀ ਇਹ?
ਐਫ ਡੀਆਂ ਕਰਦੇ ਸੀ ਤਾਂ ਕਿਸੇ ਦੀ ਇਹਨਾਂ ਨੇ ਮਤਲਬ ਯੂ ਪੀ ਆਈ ਆਪਣੇ ਫੋਨ ਦੇ ਉੱਪਰ ਚਲਾ ਕੇ, ਉਹਨਾਂ ਕੋਲ ਫੋਨ ਲੈ ਕੇ ਓ ਟੀ ਪੀ ਆਪਣੇ ਮੰਗਾ ਕੇ, ਫੋਨ ਫੜ ਕੇ ਤੇ U P I I D ਰਾਹੀਂ ਕੀਤੇ ਆ।
ਓਕੇ।
ਮੈਸੇਜਾਂ ਦਾ ਵੀ ਇਹਨਾਂ ਨੇ ਕੀਤਾ ਵੀ ਮੈਸੇਜ ਬਲੌਕ ਕਰ ਦਿੱਤੇ ਸੀਗੇ ਤੇ ਮੈਸੇਜ ਨਹੀਂ ਗਏ ਕਸਟਮਰਾਂ ਨੂੰ, ਜਿਨ੍ਹਾਂ ਦਾ ਕਰਕੇ ਉਹਨਾਂ ਨੂੰ ਜਿਹੜਾ ਪਤਾ ਨਹੀਂ ਲੱਗਾ।
ਕੀ ਲੱਗਦਾ ਵੀ ਹੁਣ ਜਿਹੜੇ ਲੋਕਾਂ ਨੇ ਫਰੋਡ ਹੋਇਆ, ਜਿਵੇਂ ਤੁਹਾਡੇ ਨਾਲ ਵੀ ਹੋਇਆ ਸੀ, ਹੁਣ ਪੈਸੇ ਤੁਹਾਨੂੰ ਵਾਪਸ ਮਿਲ ਗਏ ਨੇ, ਕੀ ਲੱਗਦਾ ਵੀ ਹੁਣ ਗਾਂਹ ਜਿਹੜੇ ਲੋਕ ਹੋਣਗੇ ਉਹਨਾਂ ਨਾਲ ਫਰੋਡ ਇਸ ਤਰ੍ਹਾਂ ਨਹੀਂ ਹੋਊਗਾ ਵੀ?
ਸਰ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਵੇਖੋ, ਸਾਡਾ ਜਿਹੜਾ ਆ ਅ, ਹਰ ਇੱਕ ਕਸਟਮਰ ਨੂੰ ਹੁੰਦਾ ਕਿ ਘਰਾਂ ਦੇ ਵਿੱਚ ਪੈਸੇ ਸੇਫ ਨਹੀਂ, ਬੈਂਕਾਂ ਦੇ ਵਿੱਚ ਪੈਸੇ ਸੇਫ, ਬਟ ਹੁਣ ਅਸੀਂ ਤਾਂ ਇਹ ਮਹਿਸੂਸ ਕਰ ਰਹੇ ਹਾਂ ਵੀ ਬੈਂਕਾਂ ਵੀ ਸੇਫ ਨਹੀਂ ਰਹੀਆਂ।
ਬਿਲ-
ਉਹ ਅ, ਅੱਜ ਵੀ ਨਿਊਜ਼ ਵੇਖ ਰਹੇ ਸੀ, ਆਈ ਸੀ ਆਈ ਸੀ ਬੈਂਕ ਦੇ ਵਿੱਚੋਂ ਚਾਰ ਕਰੋੜ ਤੇ ਅਠਵੰਜਾ ਲੱਖ ਦਾ ਫਰਾਡ ਜਿਹੜਾ ਹੋ ਚੁੱਕਿਆ ਆ।
ਹਾਂ,
ਇਸ ਕਰਕੇ ਮੈਂ ਸਮਝਦਾ ਕਿ ਬੈਂਕਾਂ ਵੀ ਜਿਹੜੀਆਂ ਭਾਜੀ ਸੇਫ ਨਹੀਂ ਰਹੀਆਂ।
ਅਸੀਂ ਦੇਖਿਆ ਜਦੋਂ ਬੈਂਕ 'ਚ ਕੋਈ ਪੈਸੇ ਜਮ੍ਹਾਂ ਕਰਾਉਣ ਜਾਂਦਾ ਤੇ ਉੱਥੇ ਜਿਹੜੇ ਬੈਂਕ ਦੇ ਕਈ ਅਧਿਕਾਰੀ ਬੈਠੇ ਹੁੰਦੇ ਨੇ, ਕਈ ਇੰਸ਼ੋਰੈਂਸਾਂ ਵਾਲੇ ਬੈਠੇ ਹੁੰਦੇ ਨੇ, ਉਹਨੇ ਬੈਂਕ ਦੀ ਐਫ ਡੀ ਕਰਨ ਦੀ ਬਜਾਏ ਇੰਸ਼ੋਰੈਂਸ ਕਰ ਦਿੰਦੇ ਨੇ। ਇਸ ਤਰ੍ਹਾਂ ਬੜੇ ਵੇਖਣ ਨੂੰ ਮਿਲਦਾ ਹੈ।
ਹਾਂ, ਹੋਇਆ ਆ, ਇਸ ਤਰ੍ਹਾਂ ਵੀ ਹੋਇਆ ਆ, ਬਟ ਸਾਡੇ ਨਾਲ ਤੇ ਐਫ ਡੀਆਂ ਦੇ ਨਾਂ ਤੇ ਫਰਾਡ ਕੀਤਾ ਗਿਆ।
ਠੀਕ ਹੈ ਜੀ।
ਧੱਕੇਸ਼ਾਹੀ,
ਨਹੀਂ ਨਹੀਂ।
ਕਿੰਨਾ ਚਿਰ ਪਹਿਲਾਂ ਕਰਾਈ ਸੀ?
ਸਾਲ ਸਾਲ ਹੋ ਗਿਆ, ਸਾਲ ਪਹਿਲਾਂ।
ਤੇ ਹੁਣ ਐਫ ਡੀ ਤੜਾਉਣ ਆਉਂਦੇ ਤੁਸੀਂ ਤੇ ਕੀ ਕਿਹਾ ਜਾਂਦਾ ਇਹਨਾਂ ਵੱਲੋਂ?
ਆ ਹਰਿਆ ਜਿਹਾ ਹਰਿਆ ਜਿਹਾ ਹਰਿਆ ਜਿਹਾ ਕੱਪ ਪੇਪਰ ਹੀ।
ਐਫ ਡੀ ਤੜਾਉਣ ਆਉਂਦੇ ਜਦੋਂ ਬੈਂਕ ਦੇ ਵਿੱਚ, ਤੁਹਾਡਾ ਇਹਨਾਂ ਵੱਲੋਂ ਕੀ ਕਿਹਾ ਜਾਂਦਾ ਤੁਹਾਨੂੰ?
ਆ ਬਸ ਠੀਕ ਆ, ਉਹ ਲੈ ਅਰਜਨ ਸਾਂ ਭਾਈ ਮੰਗੂ ਤੇ ਆ ਗਿਆ ਇੱਥੇ,
ਕਹਿੰਦੇ ਆ ਪਹਿਲਾਂ ਅਸੀਂ ਆਏ ਆ ਤੇ ਸਾਨੂੰ ਕਹਿੰਦੇ ਕਿ ਪੰਦਰਾਂ ਤਰੀਕ ਨੂੰ ਆਇਓ। ਜੇ ਪੰਦਰਾਂ ਨੂੰ ਆਏ, ਫਿਰ ਇਹਨਾਂ ਨੂੰ ਇੱਕ ਤੋਂ ਚਾਰ ਦੇ ਤਰੀਕ ਦੇ ਵਿੱਚ ਵਿੱਚ ਟਾਈਮ ਦੇ ਦਿੱਤਾ। ਹੁਣ ਅੱਜ ਹਿਸਾਬ ਲਾ ਲਓ ਦਸ ਤਰੀਕ ਹੋ ਚੱਲੀ, ਇਹਨਾਂ ਨੇ ਅਜੇ ਤੱਕ ਕੋਈ ਨਹੀਂ ਹਿਸਾਬ ਨਾ ਨੂੰ ਲੈ ਕੇ ਦਿੰਦੇ ਕਿ ਅੱਜ ਨਹੀਂ ਕੱਲ ਦੇ ਦਾਂਗੇ, ਅਸੀਂ ਨਾ ਆਈਏ।
ਇਹਦੇ ਕੋਲ ਹੀ ਆ। ਤੇ ਇੱਕ ਇਧਰੋਂ ਆਉਂਦਾ ਤੇ ਬਹਿ ਕੇ ਆ ਜਾ, ਦੋ ਕੁ ਮਿੰਟ ਲੱਗਣੇ।
ਸਾਨੂੰ ਲੈ ਕੇ ਦੇ ਦੇਣਾ, ਅਸੀਂ ਘਰਾਂ ਨੂੰ ਚੱਲ ਜਾਂਗੇ ਅੱਜ। ਬਸ ਇਨਸਾਫ ਮੰਗਦੇ ਕਿ ਸਾਡੇ ਪੈਸੇ ਮਿਲਣ।
ਹੁਣ ਕੀ ਮੰਗ ਕਰਦੇ ਜੀ?
ਅਸੀਂ ਇਹੋ ਮੰਗਦੇ ਕਿ ਛੇਤੀ ਛੇਤੀ ਸਾਡੇ ਪੈਸੇ ਮਿਲਣ।
ਜੀ ਅੱਜ ਪਹੁੰਚੇ ਤੁਸੀਂ ਬੈਂਕ?
ਇਹ ਮਾਮਲਾ ਜੀ ਇੱਕ ਬੈਂਕ ਦੇ ਵਿੱਚ ਫਰਾਡ ਹੋਇਆ ਹੈ H D F C 'ਚ, ਜਿਹਦੇ ਸੰਬੰਧੀ ਮੁ- ਪਹਿਲਾਂ ਹੀ ਮੁਕੱਦਮਾ ਦਰਜ ਹੈ, ਤਫਤੀਸ਼ ਜਾਰੀ ਹੈ।
ਹਾਂਜੀ।
ਜਿਨ੍ਹਾਂ ਬੰਦਿਆਂ ਦੇ ਇੱਥੋਂ ਪੈਸੇ ਚਲੇ ਗਏ ਸੀ, ਕੁਝ ਆਦਮੀਆਂ ਦੀ ਜਿਹੜੀ ਅਮਾਉਂਟ ਆ ਚੁੱਕੀ ਆ, ਉਹ ਮੈਨੇਜਰ ਸਾਹਿਬ ਆਂਦੇ ਵੀ ਇੱਕ ਦੋ ਦਿਨ ਦੇ ਵਿੱਚ ਪੈ ਜਾਣੀ ਆ।
ਮਾਈਕ ਫੜੀ, ਮਾਈਕ। ਅੱਛਾ ਜੀ।
ਜਿਹੜੇ ਬੰਦੇ ਬਕਾਇਆ ਬਚਦੇ ਆ, ਉਹਨਾਂ ਦਾ ਲਿਖ ਕੇ ਭੇਜਿਆ ਤੇ ਉਹ ਜਲਦੀ ਆ ਜਾਣੀ ਆ ਤੇ ਸਾਰਿਆਂ ਦੇ ਪੈਸੇ ਜਿਹੜੇ ਦੇ ਦਿੱਤੇ ਜਾਣੇ।
ਠੀਕ ਹੈ।